ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਖੜ੍ਹੇ ਆ ਮਲਕਾਣੇ ਦੇ ਜੋ ਦੋ ਮੋਘੇ ਆ ਲੱਗੇ ਹੋਏ ਕੱਸੀ ਦੇ ਵਿੱਚ। ਇਹ ਤੇ ਨਾ ਬਾਦਲ ਸਰਕਾਰ ਵੇਲੇ ਮੋਟਰਾਂ ਦਿੱਤੀਆਂ ਸੀਗੀਆਂ ਸਰਕਾਰ ਵੱਲੋਂ ਮੋਘਿਆਂ ਤੇ ਲਾਉਣ ਵਾਸਤੇ। ਤੇ ਆਹ ਸਾਹਮਣੇ ਕੋਠਾ ਹੈਗਾ, ਆਹ ਸਾਹਮਣੇ 24 ਘੰਟੇ ਲਾਈਨ ਆਉਂਦੀ ਹੈ। ਤੇ ਇੱਥੇ ਮੋਟਰਾਂ ਦੇ ਕਨੈਕਸ਼ਨ ਦਿੱਤੇ ਸੀਗੇ, ਪਰ ਅੱਜ ਦੇਖ ਲਓ ਤੁਸੀਂ, ਇਹਦੇ ਸਾਰੇ ਟਰਾਂਸਫਾਰਮਰ ਵਗੈਰਾ ਸਾਰਾ ਕੁਝ ਚੋਰੀ ਹੋ ਚੁੱਕਿਆ। ਇਹ ਚੱਲ ਨਹੀਂ ਰਿਹਾ। ਆਹ ਦੇਖੋ, ਖੰਭੇ ਦੇ ਉੱਤੇ ਲੱਗਿਆ ਸੀ, ਸਾਰਾ ਕੁਝ ਪੱਟ ਕੇ ਲੈ ਗਏ, ਚੋਰੀ ਹੋ ਗਈ ਸਾਰੇ ਸਮਾਨ ਦੀ। ਤੇ ਕੋਠਾ ਵੀ ਅੱਜ ਖਾਲੀ ਪਿਆ। ਆਹ ਕੋਠਾ ਬਣਾਇਆ ਸੀ ਸਰਕਾਰ ਨੇ, ਲੱਖਾਂ ਰੁਪਈਆ ਲਾ ਕੇ ਨਾਲੇ ਕੋਠਾ ਬਣਿਆ ਸੀ। ਤੇ ਅੱਜ ਦੇਖ ਲਓ, ਇਹਦੇ ਬੂਹੇ ਬਾਰੀਆਂ ਵੀ ਨਹੀਂ ਛੱਡੇ, ਖਾਲੀ ਹੈ, ਸਟਾਰਟਰ ਵਗੈਰਾ ਕੁਝ ਨਹੀਂ। ਆਹ ਦੇਖੋ, ਟਰਾਂਸਫਾਰਮਰ ਦੇ ਵਿੱਚੋਂ ਆਹ ਇਕੱਲੇ ਕਾਰਗੇ ਜਿਹੇ ਰਹਿ ਗਏ। ਆਹ ਦੇਖੋ ਬਾਰੀਆਂ ਤੇ ਚੋਰੀ ਕਰਕੇ ਲੈ ਗਏ। ਤੇ ਤੁਹਾਨੂੰ ਦਿਖਾਉਣੇ ਆ, ਇਹ ਤਾਂ ਇੱਕ ਮੋਟਰ ਸੀਗੀ, ਆਹ ਦੂਜੀ ਮੋਟਰ ਇੱਧਰ ਲੱਗੀ ਹੈ ਖਾਲ ਦੇ। ਇਹ ਆ ਟਰਾਂਸਫਾਰਮਰ ਦੇਖੋ, ਆਹ ਪਿਆ, ਚੋਰੀ ਕਰਕੇ ਵਿੱਚੋਂ ਸਮਾਨ ਕੱਢ ਕੇ ਲੈ ਗਏ ਚੋਰ। ਆਹ ਟਰਾਂਸਫਾਰਮਰ ਪਿਆ ਤੇ ਆਹ ਦੂਜਾ ਖੰਭਾ ਜੀ, ਆਹ ਖੰਭੇ ਤੋਂ ਵੀ ਸਾਰਾ ਸਮਾਨ ਲਾਹ ਕੇ ਲੈ ਗਏ ਚੋਰ। ਇਹ 24 ਘੰਟੇ ਲਾਈਟ ਦਿੱਤੀ ਸੀ ਇਹਨੂੰ ਮੋਟਰਾਂ ਤੇ ਵੀ ਕਿਸਾਨਾਂ ਨੂੰ ਪਾਣੀ ਦੇਣ ਵਾਸਤੇ ਤੇ ਕਿਸਾਨਾਂ ਦੀ ਫਸਲਾਂ ਹੋਣ ਪੂਰੀਆਂ। ਪਰ ਇਹ ਦੂਜਾ ਕੋਠਾ ਵੀ ਦਿਖਾਉਣਾ ਤੁਹਾਨੂੰ, ਆਹ ਕੋਠਾ ਹੈਗਾ, ਜੋ ਸਟਾਰਟਰ ਵਗੈਰਾ ਸੀਗੇ, ਸਾਰਾ ਬਿਜਲੀ ਦਾ ਸਮਾਨ ਉਹ ਚੋਰੀ ਹੋ ਗਿਆ। ਤੇ ਮੇਨ ਚੁਗਾਠਾਂ ਵੀ ਨਹੀਂ ਛੱਡੀਆਂ, ਤੁਸੀਂ ਦੇਖੋ ਵਾਰਾਂ ਦੀਆਂ, ਇਹ ਵੀ ਚੋਰ ਪੱਟ ਕੇ ਲੈ ਗਏ। ਆਹ ਖਾਲੀ ਪਿਆ ਦੇਖੋ, ਸਾਰਾ ਸਾਰਾ ਖਾਲੀ, ਇੱਥੇ ਸਟਾਰਟਰ ਲੱਗਿਆ ਹੋਇਆ ਸੀਗਾ ਬਿਲਕੁਲ। ਕਰੋੜਾਂ ਅਰਬਾਂ ਰੁਪਈਆ, ਲੱਖਾਂ ਦਾ ਨੁਕਸਾਨ ਹੋ ਗਿਆ, ਸਰਕਾਰ ਦਾ ਕੋਈ ਧਿਆਨ ਨਹੀਂ ਕਿਸੇ ਦਾ ਵੀ। ਇਹਦਾ ਜ਼ਿੰਮੇਵਾਰ ਕੌਣ ਹੈ ਦੋਸਤੋ? ਪਿੰਡ ਦੀ ਪੰਚਾਇਤ ਜਾਂ ਪ੍ਰਸ਼ਾਸਨ? ਤੇ ਕੌਣ ਜ਼ਿੰਮੇਵਾਰ ਹੈ? ਜੋ ਲੱਖਾਂ ਰੁਪਈਆ ਬਰਬਾਦ ਹੋ ਗਿਆ। ਆਹ ਮੋਘਿਆਂ ਦੇ ਉੱਤੇ ਇਹ ਲਾਏ ਸੀ ਕਨੈਕਸ਼ਨ, ਇੱਕ ਉਸ ਤੇ ਤੇ ਇੱਕ ਉਸ ਤੇ। ਇਹ ਰਕਬਾ ਹੈਗਾ ਮਲਕਾਣਾ ਦਾ, ਦੋ ਤਿੰਨ ਦੋ ਪਿੰਡ ਆ ਜਾਂਦਾ ਤੇ ਉਹਨੇ ਦਾ ਤੰਗਰਾਲੀ ਦਾ। ਆਹ ਦੇਖੋ, ਆਹ ਖਾਲ ਬਣਿਆ ਹੋਇਆ, ਇੱਥੇ ਲੱਗੇ ਹੋਏ ਸੀਗੇ। ਉਹ ਸਾਹਮਣੇ 24 ਘੰਟੇ ਲਾਈਟ ਦੀ ਤਾਰ ਪਈ ਹੋਈ ਹੈ। ਤੇ ਇਹਦਾ ਜ਼ਿੰਮੇਵਾਰ ਕੌਣ ਹੈ ਦੋਸਤੋ, ਕਮੈਂਟ ਕਰਕੇ ਦੱਸਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।